ਅਮਰੀਕਾ ਤੋਂ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਹੈ। ਦੱਸਦੇ ਕਿ ਅਮਰੀਕਾ ਦੇ ਪੋਰਟਲੈਂਡ ਸ਼ਹਿਰ ਦੇ ਵਿੱਚ ਇੱਕ ਸ਼ਾਪਿੰਗ ਮਾਲ ਦੇ ਬਾਹਰ ਦੋ ਪੰਜਾਬੀ ਨੌਜਵਾਨਾਂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਹੈ। ਦੱਸਦੇ ਕਿ ਜਾਣਕਾਰੀ ਦੇ ਅਨੁਸਾਰ ਜ਼ਿਲ੍ਹਾ ਕਪੂਰਥਲਾ ਦੇ ਬਲਾਕ ਸੁਲਤਾਨਪੁਰ ਲੋਧੀ ਦੇ ਪਿੰਡ ਬਿਧੀਪੁਰ ਦੇ ਵਸਨੀਕ ਦਿਲਰਾਜ ਸਿੰਘ ਅਤੇ ਗੁਰਇਕਬਾਲ ਸਿੰਘ ਦੋਵੇਂ ਨੌਜਵਾਨ ਆਪਸ ਦੇ ਵਿੱਚ ਸਕੇ ਭਰਾ ਸਨ। ਪਰਿਵਾਰਕ ਮੈਂਬਰਾਂ ਦੇ ਵੱਲੋਂ ਦਿੱਤੀ ਜਾਣਕਾਰੀ ਦੇ ਅਨੁਸਾਰ ਦੋਵੇਂ ਭਰਾਵਾਂ ਦਾ ਕਪੂਰਥਲਾ ਦੇ ਇੱਕ ਪਿੰਡ ਦੇ ਰਹਿਣ ਵਾਲੇ ਸਟੋਰ ਪਾਰਟਨਰ ਦੇ ਨਾਲ ਕੋਈ ਵਿਵਾਦ ਚੱਲ ਰਿਹਾ ਸੀ, ਜਿਸ ਦੀ ਰੰਜਿਸ਼ ਦੇ ਚਲਦਿਆਂ ਉਕਤ ਵਿਅਕਤੀ ਦੇ ਵੱਲੋਂ ਸਾਥੀਆਂ ਸਮੇਤ ਕਥਿਤ ਤੌਰ ਤੇ ਦੋਨਾਂ ਭਰਾਵਾਂ ਤੇ ਪੋਰਟਲੈਂਡ ਵਿਖੇ ਸ਼ਾਪਿੰਗ ਮਾਲ ਦੇ ਬਾਹਰ ਪਹੁੰਚ ਕੇ ਦਰਜਨਾਂ ਗੋਲੀਆਂ ਦਾਗ ਦਿੱਤੀਆਂ, ਜਿਸ ਤੋਂ ਬਾਅਦ ਦਿਲਰਾਜ ਸਿੰਘ ਅਤੇ ਗੁਰਇਕਬਾਲ ਸਿੰਘ ਦੋਵੇਂ ਭਰਾਵਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਜ਼ਿਕਰਯੋਗ ਹੈ ਕਿ ਮ੍ਰਿਤਕ ਦਿਲਰਾਜ ਸਿੰਘ ਬੱਤੀ ਸਾਲਾ ਸ਼ਾਦੀਸ਼ੁਦਾ ਸੀ ਤੇ ਉਸ ਦਾ ਇੱਕ ਛੇ ਮਹੀਨਿਆਂ ਦਾ ਬੇਟਾ ਹੈ ਅਤੇ ਗੁਰਇਕਬਾਲ ਸਿੰਘ ਛੱਬੀ ਸਾਲਾਂ ਦੀ ਕੁੜਮਾਈ ਹੋਈ ਪਈ ਸੀ ਅਤੇ ਇਸ ਸਾਲ ਦੇ ਅਖੀਰ ਦੇ ਵਿੱਚ ਉਸ ਦਾ ਵਿਆਹ ਸੀ ਤੇ ਦੋਵੇਂ ਨੌਜਵਾਨ ਲੰਮੇ ਸਮੇਂ ਤੋਂ ਅਮਰੀਕਾ ਦੇ ਪੋਰਟਲੈਂਡ ਵਿੱਚ ਰਹਿੰਦੇ ਸਨ, ਜਿਨ੍ਹਾਂ ਦੇ ਵਿੱਚੋਂ ਇੱਕ ਨੌਜਵਾਨ ਦਸ ਸਾਲ ਪਹਿਲਾਂ ਗਿਆ ਸੀ ਤੇ ਦੂਜਾ ਨੌਜਵਾਨ ਕਰੀਬ ਛੇ ਸਾਲ ਪਹਿਲਾਂ ਗਿਆ ਸੀ। ਅਤੇ ਦੂਜੇ ਪਾਸੇ ਅਮਰੀਕਨ ਪੁਲਿਸ ਨੇ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕਰਕੇ ਮਾਮਲੇ ਦੀ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਪਿੰਡ ਬਿਧੀਪੁਰ, ਸਾਡੇ ਗੁਆਂਢ ਸਾਡੇ ਵਿੱਚੋਂ ਸਰਦਾਰ ਕਸ਼ਮੀਰ ਸਿੰਘ ਜੀ, ਜਿਨ੍ਹਾਂ ਦੇ ਦੋ ਲੜਕੇ ਦਿਲਰਾਜਪਾਲ ਸਿੰਘ ਤੇ ਗੁਰਇਕਬਾਲ ਸਿੰਘ ਅਮਰੀਕਾ ਵਿੱਚ ਰਹਿੰਦੇ ਸੀਗੇ। ਉਹਨਾਂ ਦਾ ਉੱਥੇ ਕੰਮ ਬੜਾ ਵਧੀਆ ਚੱਲਦਾ ਸੀ ਤੇ ਕੁਛ ਅੱਜ ਹੀ ਪਤਾ ਲੱਗਾ ਵੀ ਉਹਨਾਂ ਦੇ ਉੱਥੇ ਭਾਈਵਾਲਾਂ ਨਾਲ ਕੋਈ ਮਤਭੇਦ ਸੀਗੇ ਕੋਈ ਲੈਣ ਦੇਣ ਤੋਂ, ਤੇ ਉਹਨਾਂ ਨੇ ਕੱਲ੍ਹ ਜਿਹੜਾ ਉੱਥੇ ਦਿਨ ਸੀ ਉਹਦੇ ਹਿਸਾਬ ਨਾਲ ਦੋ ਢਾਈ ਵਜੇ ਉਹ ਸਟੋਰ ਵਿੱਚੋਂ ਕਿਤੇ ਬਾਹਰ ਆਏ ਆ ਤੇ ਉਹਨਾਂ ਨੇ ਗੋਲੀਆਂ ਮਾਰਤੀਆਂ ਜਿਹੜੇ ਉਹ ਭਾਈਵਾਲ ਹੀ ਸੀਗੇ ਉਹਨਾਂ ਦੇ, ਤੇ ਦੋਨਾਂ ਨੂੰ ਵਿਚਾਰਿਆਂ ਨੂੰ ਮੌਕੇ 'ਤੇ ਸ਼ਾਇਦ ਮੌਤ ਹੋ ਗਈ ਉਹਨਾਂ ਦੀ। ਜਿਹੜਾ ਵੱਡਾ ਲੜਕਾ ਸੀ ਉਹਦੀ ਮੈਰਿਜ ਹੋਈ ਸੀ, ਚਾਰ ਪੰਜ ਸਾਲ ਦਾ, ਚਾਰ ਪੰਜ ਮਹੀਨਿਆਂ ਦਾ ਉਹਦਾ ਬੱਚਾ ਛੋਟਾ ਜਿਹੜਾ ਅਜੇ ਕੁਆਰਾ ਸੀ। ਮਾਪੇ ਜਿਹੜੇ ਉਹਦੇ ਵਿਆਹ ਕਰਨ ਵਾਸਤੇ ਸੋਚ ਰਹੇ ਸੀ, ਜੋ ਕਿ ਇਸ ਪਰਿਵਾਰ ਨਾਲ ਬਹੁਤ ਹੀ ਉਹਨਾਂ ਨੇ ਘਿਨਾਉਣੀ ਹਰਕਤ ਕੀਤੀ।
ਤੁਹਾਨੂੰ ਪਤਾ ਹੀ ਆ, ਆਪਾਂ ਬੱਚਿਆਂ ਦੇ ਸ- ਆਸਰੇ ਨਾਲ ਤਾਂ ਆਪਾਂ ਤੁਰੇ ਫਿਰਦੇ ਰਹਿੰਦੇ ਹਾਂ, ਤੇ ਜਦੋਂ ਕਿਸੇ ਦੇ ਅਗਾੜੀ ਬੱਚੇ ਨਾ ਹੋਣ ਤੇ ਮਾਪਿਆਂ ਦਾ ਵੀ ਕੀ ਰਹਿ ਜਾਂਦਾ। ਜੇ ਕੋਈ ਲੈਣ ਦੇਣ ਵੀ ਸੀ ਜਾਂ ਮਤਲਬ ਲੈਣਾ ਤਾਂ ਇਹਨਾਂ ਨੇ ਸੀ, ਜੋ ਪਤਾ ਲੱਗਾ ਵਾ ਉਹਨਾਂ ਨੇ ਨਹੀਂ ਸੀ ਲੈਣਾ, ਪਰ ਜੇ ਕੋਈ ਗੱਲ ਸੀ ਬੈਠ ਕੇ ਕਰ ਲੈਂਦੇ ਤਾਂ ਬਹੁਤ ਚੰਗੀ ਸੀ। ਪਰ ਉਹਨਾਂ ਨੇ ਏਡੀ ਮਾੜੀ ਘਿਨਾਉਣੀ ਹਰਕਤ ਕਰਕੇ ਸਾਡੇ ਛੋਟੇ ਵੀਰ ਕਸ਼ਮੀਰ ਸਿੰਘ ਦੇ ਉੱਤੇ ਕਹਿਰ ਢਾਹ ਦਿੱਤਾ, ਜੋ ਕਿ ਸਹਿਣਯੋਗ ਨਹੀਂ ਹੈ।
ਮੰਗ ਕਰਨੀ ਚਾਹੁੰਦੇ ਹੋ ਕੋਈ?
ਮੰਗ ਤਾਂ ਬਾਅਦ 'ਚ ਇਹੀ ਹੁੰਦੀ ਆ ਜੀ ਵੀ ਮਤਲਬ ਉਹਨਾਂ ਦਾ ਜੋ ਹੋਇਆ ਉਹਨਾਂ ਨਾਲ, ਪਰਿਵਾਰ ਦੇ ਨਾਲ, ਉਹਦਾ ਇਨਸਾਫ ਦਿੱਤਾ ਜਾਵੇ। ਇਹ ਤੇ ਆਪਾਂ ਨੂੰ ਪਤਾ ਵਾ ਵੀ ਇਹ ਪਰਿਵਾਰ ਦਾ ਜਿਹੜਾ ਨੁਕਸਾਨ ਹੋ ਗਿਆ ਉਹਦੀ ਕੋਈ ਪੂਰਤੀ ਜਿਹੜੀ ਆ ਉਹ ਨਹੀਂ ਹੋ ਸਕਦੀ, ਤੇ ਘੱਟੋ ਘੱਟ ਜਿਹੜਾ ਬੰਦਾ ਇਹੋ ਜਿਹੇ ਕ੍ਰਾਈਮ ਕਰਨ ਵਾਲਾ ਉਹਨੂੰ ਇਹੋ ਜਿਹੀ ਸਜ਼ਾ ਦਿੱਤੀ ਜਾਵੇ ਜਿਹਦੇ ਨਾਲ ਨਾਲ ਆਉਣ ਵਾਲੀਆਂ ਜਿਹੜੇ ਲੋਕੀ ਆ ਉਹਨਾਂ ਨੂੰ ਵੀ ਇਸ ਗੱਲ ਦਾ ਮਤਲਬ ਅਹਿਸਾਸ ਹੋਵੇ ਵੀ ਜੇ ਅਸੀਂ ਇਹ ਕੰਮ ਕਰਾਂਗੇ ਤੇ ਅਸੀਂ ਮੁੜ ਕੇ ਜ਼ਿੰਦਗੀ ਵਿੱਚ ਪਛਤਾਵਾਂਗੇ।
ਫਾਂਸੀ ਤੇ ਲਟਕਾਇਆ ਜਾਵੇ ਉਹਨਾਂ ਨੂੰ।
ਇਸ ਕਰਕੇ ਉਹਨੂੰ ਸਖਤ ਤੋਂ ਸਖਤ, ਮੈਂ ਤਾਂ ਕਹਿੰਦਾ ਇਹੋ ਜਿਹੇ ਬੰਦੇ ਨੂੰ ਕੋਈ ਜਿਊਣ ਦਾ ਹੱਕ ਹੀ ਨਹੀਂ ਗਾ ਜਿਹੜਾ ਯਾਰੀ ਦੇ ਵਿੱਚ ਇਹੋ ਜਿਹਾ ਕੰਮ ਕਰਦਾ। ਤੇ ਇਸ ਪਰਿਵਾਰ ਦਾ ਜੋ ਨੁਕਸਾਨ ਹੋ ਗਿਆ ਉਹਦੀ ਕਦੀ ਵੀ ਆਪਾਂ ਪੂਰਤੀ, ਤੁਹਾਨੂੰ ਵੀ ਪਤਾ ਹੀ ਆ, ਪੂਰਤੀ ਆਪਾਂ ਨਹੀਂ ਕਰ ਸਕਦੇ।
ਕੇਂਦਰ ਸਰਕਾਰ ਤੋਂ ਕੋਈ ਮੰਗ ਕਰਨੀ ਚਾਹੁੰਦੇ ਹੋ ਬੋਡੀ ਵਾਪਸ ਮੰਗਵਾਉਣ ਲਈ ਜਾਂ ਕੁਛ?
ਹਾਂ, ਉਹ ਤਾਂ ਹੋਣੀ ਚਾਹੀਦੀ ਹੈ।
ਹਾਂ, ਕੇਂਦਰ ਸਰਕਾਰ ਜਿਹੜੀ ਆ ਉਹਦੇ ਅਗਾੜੀ ਪੁਰਜੋਰ ਅਪੀਲ ਵਾ, ਖਾਸ ਕਰ ਵਿਦੇਸ਼ ਮੰਤਰੀ ਜੀ ਵਾਸਤੇ, ਵੀ ਉਹ ਇਹਨਾਂ ਬੱਚਿਆਂ ਦੀ ਬਾਡੀ ਲਿਆਉਣ ਵਿੱਚ ਇਸ ਪਰਿਵਾਰ ਦੀ ਜਿਹੜੀ ਉਹ ਸਹਾਇਤਾ ਕਰੇ, ਤਾਂ ਕਿ ਇਹ ਇਹ ਪਰਿਵਾਰ ਜਿਹੜਾ ਇਸ ਵੇਲੇ ਬਹੁਤ ਡੁੱਲਿਆ ਹੈ ਤੇ ਘੱਟੋ ਘੱਟ ਆਪਣੇ ਬੱਚਿਆਂ ਦੀਆਂ ਜਿਹੜੀਆਂ ਮ੍ਰਿਤਕ ਦੇਹਾਂ ਵਾ ਉਹਨਾਂ ਨੂੰ ਦੇਖ ਸਕਣ ਤੇ ਆਪਣੇ ਹੱਥੀਂ ਉਹਨਾਂ ਦਾ ਜਿਹੜਾ ਅੰਤਿਮ ਸੰਸਕਾਰ ਜਿਹੜਾ ਉਹ ਕਰ ਸਕਣ।